ਸਤਿਨਾਮ ਵਾਹਿਗੁਰੂ ਜਿਸ ਪਾਸ ਬੈਠਿਆ ਸੋਹੀ ਸਬੜਾ ਦਾ ਵੀਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਦੋਕ ਮਹਲਾ 3 ਬਰਮ ਬਿੰਦਤਿ ਸਦਾ ਬਹਮਤ ਰਹਿ ਇਕ ਸ਼ਬਦ ਲਿਵਦਾਈ ਨੰਨਟੇ 18 ਹੈ ਸਿਤੀ ਪਛੈ ਲੱਗਿਆ ਫਿਰ ਹੈ ਜੋ ਹਰ ਹਿੱਤ ਸਦਾ ਵਸਾਈ ਬ੍ਰਹਮ ਬਿੰਦੂ ਜਿਸਦਾਰ ਬ੍ਰਹਮ ਮੂਤ ਰਹੇ ਇਕ ਸ਼ਬਦ ਲਿਵਦਾਈ ਹਾਰ ਹੈ ਸਿੱਧੀ ਪਿੱਛਾ ਲਗਿਆ ਫਿਰ ਹੈ ਜੋ ਹਰ ਹਿੱਦ ਸਦਾ ਵਸਾਈ ਬੜਾ ਸਤਵ ਨਾਉਣ ਪਾਈਐ ਬੁੱਧੋ ਕਰ ਵਿਚਾਰ ਕਿਆ ਗੱਭਰੂ ਕਿਆ ਬਿਰਧ ਹੈ ਮਨ ਮੁਖ ਤ੍ਰਿਸ਼ਨਾ ਭੁਖਣਾ ਜਾਈ ਗੁਰਮੁਖ ਸ਼ਬਦਿ ਰਤਿਆ ਸ਼ੀਤਲ ਹੋਇ ਆਪਿ ਗਵਾਈ ਅੰਦਰ ਤ੍ਰਿਪਤ ਸੰਤੋਖਿਆ ਖਣਾ ਲੱਗੈ ਆਈ ਨਾਨਕ ਜੇ ਗੁਰਮੁਖ ਕਰੈ ਸੋ ਪਰਵਾਣ ਹੈ ਜੋ ਨਾਮ ਰਹਿ ਲਿਵਾਈ ਪੌੜੀ ਹਉ ਬਲਿਹਾਰੀ ਤਿਨ ਕਾ ਜੋ ਗੁਰਮੁਖ ਸਿਖਾ ਜੋ ਹਰ ਨਾਮ ਧਿਆਇੰਦਿ ਦਰਸ਼ਨਿ ਰਿਖਾ ਪਿਖਾ ਸੋਹਣ ਕੀਰਤਨ ਹਰ ਗੁਣਵਾ ਹਰ ਜਸ ਮਨ ਰਿਖਾ ਹਰ ਨਾਮ ਸਲਾਈ ਰੰਗ ਸਿਉ ਸਭ ਕਿਲ ਵਿਖਿ ਕ੍ਰਿਖਾ ਧਨ ਧਨ ਸੁਵਾਸ ਸਰੀਰ ਥਾਰ ਹੈ ਹਰ ਨਾਮ ਸਰਾਈ ਰੰਗ ਸਿਆ ਸਭ ਕੇ ਵਿਖ ਕ੍ਰਿਖਾ ਧਨ ਧਨ ਸੁਹਾ ਸੋ ਸਰੀਰ ਥਾ ਰਹਿ ਜਿਥਾ ਮੇਰਾ ਗੁਰ ਧੇ ਵਿਖਾ ਕੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ